ਜੇ ਕਿਸੇ ਬੰਦੇ ਨੇ ਨਗੇਸ਼ਤਾ ਵਧਾਈ ਲੱਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪੜਦੇ ਪਾਉਣ ਲਈ ਸਫਾਈਆਂ ਨਹੀਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਮੈਨੂੰ ਝੂਲੀ ਚੜ੍ਹਨਾ ਪੈ ਜੇ ਮੇਰਾ ਅਨਕਾਊਂਟਰ ਹੋ ਜਾਏ ਮੈਨੂੰ ਉਮਰ ਕੈਦ ਹੋ ਜਾਏ ਚਾਹੇ ਮੈਨੂੰ ਕੁਝ ਵੀ ਹੋ ਜਾਏ ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲੱਚਰਤਾ ਬੁਲਾਉਣੀ ਨਹੀਂ ਦੇਣੀ ਕਿ ਵੀ ਜ਼ਰੂਰੀ ਨਹੀਂ ਹੈਗਾ ਹਰ ਮੈਨੂੰ ਡੈੱਡ ਬਟੂ ਵੀ ਮਿਲੇ ਕੰਨ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਕੀ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ ਨਾ ਤਾਂ ਨੇ ਉਹਦੇ ਨਾਂ ਨਾਲ ਕੋਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ ਪਰ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲਕੌਰ ਕਹਿੰਦੇ ਸੀ ਕਹਿੰਦੇ ਉਹਦੀ ਮੌਤ ਹੋਊਗੀ ਮੌਤ ਹੋਊਗੀ ਤੇ ਕਈ ਕਹਿੰਦੇ ਵੀ ਮਾੜਾ ਹੋ ਗਿਆ ਕੀ ਹੋ ਗਿਆ ਕੀ ਇਹਦੇ 'ਚ ਮਾੜਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ ਦੇਸ਼ ਆ ਇੱਕ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ ਬਾਹਰੋਂ ਜੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕਿਆ ਉਹਦੇ ਨਾਂ ਨਾਲ ਕੌਰ ਲਾ ਲਵੇ ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਆਂ ਨਹੀਂ ਕੀ ਚਮਕੌਰ ਦੀ ਗੜੀ ਕੀ ਸਰਹੰਤੀਆਂ ਨਹੀਂ ਹਾਂ ਕੀ ਠੰਡੇ ਬੁਰਜ ਕੀ ਗੁਰੂਆਂ ਨੇ ਸਾਡੇਾਂ ਨੇ ਜੋ ਜੰਗਾ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਆ ਉਹਨਾਂ ਨੂੰ ਬੇਨਤੀ ਆ ਵੀ ਵੀਡੀਓ ਸਾਰੀ ਦੇਖੋ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰੀਆਂ ਫਿਰਨ ਬਿਨਾ ਕੱਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜ਼ਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਕਿ ਪੁੱਕਾ ਤਰਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਅਜਿhta ਕੀ ਹੁੰਦੀ ਆ ਮਾਵਾਂ ਕੀ ਹੁੰਦੀਆਂ ਤੇ ਮੈਂ ਥੋੜਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਆਂ ਪੇਡ ਨੇ ਵੀ ਉਤੇ ਉਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿ ਜਿੰਨੇ ਕ ਜਾਣਦੇ ਆ ਇਹੇ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆ ਦੀ ਸખી ਭੜਾਈ ਨਾ ਸੀ ਕੋਈ ਬੰਦ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਅਮੈਨ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ ਸੂਰਮਿਆਂ ਦੀ ਧਰਤੀ ਹੋਵੇ ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ। ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈ ਕਿ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ ਅਣਵਿਆਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤਾਂ ਉਹਦੇ ਆਉਂਦੇ ਆ ਉਹਨੇ ਆਪਦੇ ਪੇਜ ਦਾ ਨਾਂ ਹੀ ਆਪ ਦਾ ਭਾਬੀ ਰੱਖ ਲਿਆ ਅੱਜ ਜ਼ਰ ਨਾਂ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਨਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜेड ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕੀ ਤੇ ਤੇ ਸਾਡੇ ਦੋ ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀਤ ਸਿੰਘ ਮੈਹਰੋ ਤੋਂ ਤੇ ਭਾਈ ਨਿਮਰਤਜੀਤ ਸਿੰਘ ਹਰੀਆ ਤੋਂ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਕੱਚ ਸਾਨੂੰ ਕੋਈ ਪ੍ਰਵਾਹ ਨਹੀਂ ਹੈ ਮੇਰਾ ਨਾਂ ਆ ਉਹਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਏ ਲੱਗਣਾ ਪਵੇ ਜੇ ਸੂਲੀ ਚੜਨਾ ਪਵੇ ਜੇ ਇਸ ਪੰਜਾਬ ਦੀ ਇੱਜ਼ਤ ਆਪਰੂ ਨੂੰ ਬਚਾਉਣ ਦੇ ਲਈ ਨਸਲਾਂ ਬਚਾਉਣੀਆਂ ਇੱਜ਼ਤਾਂ ਬਚਾਉਣੀਆਂ ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਤੁਰੇ ਫਿਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤੀਵੀਆਂ ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗੀਆਂ ਇਹ ਤਾਂ ਫਿਰ ਇਹ ਜੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ ਫਿਰ ਜਦੋਂ ਗਾਹ ਦੇਖਿਆ ਤੇ ਵਾਕਈ ਪਿਆ ਉਦੋਂ ਕੁੜਗਾਂ ਇਨਾ ਕਮੀ ਪਈਆਂ ਹੋਈਆਂ ਸੀ ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦਿਆਂ ਬਾਹਰੋਂ ਧਮਕੀਆਂ ਆਈਆਂ ਸੀ ਜੋ ਸਿੰਘਾ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਹ ਤੋਂ ਨਹੀਂ ਕਰਨਗੇ ਪਹਿਲੀ ਗਲਤੀ ਹੈ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ ਤੇ ਅਜਿਹਾ ਜ਼ਦਾਰ ਭੈਣ ਬਣਾ ਕੇ ਗੱਲਬਾਤ ਕੀਤੀ ਸੀ ਨਾ ਪੇ ਇਹ ਹੀ ਉਹ ਕਾਂਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿੱਟੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਕੰਮ ਨਾ ਕਰ ਉਦੋਂ ਇੰਦੀ ਜੈਸ ਵਾਲਾ ਅਰਗਿਆ ਨੇ ਸਾਡੇ ਵਿਰੁੱਧ ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਕੀ ਕਰਤਾ ਕੀ ਕਰਤਾ ਅਮਰਤਪਾਲ ਸਿੰਘ ਮੈਰੋ ਨੇ ਅਗਲੀ ਕਰਦੀ ਤਾਂ ਕਰੀ ਜਾਵੇ ਬੜੇ ਸਿਆਣੇ ਹੋ ਗਏ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ ਪਰ ਜਿੰਨਾ ਚਿਰ ਮੈਂ ਮੈਂ ਜਉਨਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪਵੇ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ ਇੱਕ ਕੰਮ ਕੋਕਾ ਆ ਪਤਾ ਸਟੇਟ ਫਾਰਵਰਡ ਦੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਹੁੰਦੇ ਪਹਿਲੋ ਪਿਆਰ ਨਾਲ ਸਮਝਾਉਂਦੇ ਹੁੰਦੇ ਮੁੜ ਕੇ ਪਹਿਲੇ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆ ਵਾ ਹੁਣ ਬੁਲਾਉਂਦੇ ਆ ਬੋਲਦੀ ਨਹੀਂ ਹੈ ਸਮਝੇ ਇਹ ਹੁਣ ਤੁਹਾਡੇ ਹੱਥ ਚ ਪੰਜਾਬ ਦੇ ਮੁੰਡੇ ਕੁੜੀਆਂ ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅਮਰਤਪਾਲ ਸਿੰਘ ਮੈਰੋ ਇਹ ਗੱਲਬਾਤ ਕਹਿਣਾ ਤੁਸੀਂ ਅੱਜ ਸਾਡੇ ਵੀਰਾਂ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕਹਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ ਮੈਨੂੰ ਵੀਡੀਓ ਵੀ ਸ਼ੋ ਹੋਗੀ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿਦਾਂ ਦੀਆਂ ਵੀਡੀਓ ਬਣਾਉਂਦੇ ਲੈ ਲੇਖੋ ਆ ਵੀ ਵੇਖ ਲਓ ਵੀਡੀਓ ਦੇਖ ਲਓ ਦੂਜੀ ਗੱਲ ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ ਜਿਨ੍ਹਾਂ ਦੇ ਮੈਂ ਨਾਮ ਲਵਾਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਨਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੱਟ ਹੋਵੇ ਮਿਲੇ ਸਮਝ ਗਏ ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ ਪੁਲਿਸ ਕਰ ਰਹੀ ਹੈ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ ਅਸੀਂ ਕੋਈ ਕਿਸੇ ਭਜਨ ਅਠ ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ ਸਾਡੇ ਬੰਦਿਆਂ ਦੇ ਨਾਂ ਆ ਕੇ ਤੇ ਕੋਈ ਚੱਕਰ ਨਹੀਂ ਅਸੀਂ ਭੁਗਤ ਲਾਂਗੇ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ ਅਸੀਂ ਭੁਗਤ ਲਾਂਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ